ਵੇਖ ਕੇ ਛੇਵੇਂ ਸਤਿਗੁਰ ਵਿੱਚ ਖੁਸ਼ੀ ਦੇ ਆਏ।
ਜੀ ਵਿੱਚ ਖੁਸ਼ੀ ਦੇ ਆਏ।
ਜਗਮਲ ਤੋਂ ਤੇਗ ਬਹਾਦਰ।
ਜਗਮਲ ਤੋਂ ਤੇਗ ਬਹਾਦਰ।
ਕਹਿ ਗਏ ਆਪ ਜ਼ਬਾਨੀ।
ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਕੇਵਲ ਤੇ ਕੇਵਲ ਤਿਆਗ ਦੀ ਮੂਰਤ ਹੀ ਨਹੀਂ ਹਨ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੇਗ ਦੇ ਬੜੇ ਵੱਡੇ ਧਨੀ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੰਗ ਦੇ ਅੰਦਰ ਤੇਗ ਦੇ ਜੌਹਰ ਵਿਖਾਏ ਹਨ ਤੇ ਪੁੱਤ ਨੂੰ ਤੇਗ ਵਾਹੁੰਦਿਆਂ ਵੇਖ ਕੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਖੁਸ਼ੀ ਦੇ ਵਿੱਚ ਆਏ। ਸੁਭਾਵਿਕ ਹੈ, ਜਦੋਂ ਕਿਸੇ ਬਾਪ ਦਾ ਪੁੱਤਰ ਉਹਦੇ ਸਾਹਮਣੇ ਕੋਈ ਚੰਗੀ ਕਰਤੱਵ ਵਿੱਦਿਆ ਸਿੱਖ ਜਾਵੇ ਤੇ ਉਹਦਾ ਚੰਗਾ ਪ੍ਰਦਰਸ਼ਨ ਕਰੇ, ਫਿਰ ਜਿੰਨੀ ਖੁਸ਼ੀ ਉਹਦੇ ਬਾਪ ਨੂੰ ਹੁੰਦੀ ਏ, ਓਨੀ ਖੁਸ਼ੀ ਦੁਨੀਆ ਦੇ ਕਿਸੇ ਹੋਰ ਰਿਸ਼ਤੇ ਨੂੰ ਨਹੀਂ ਹੋ ਸਕਦੀ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਪੈਂਡੇ ਖਾਨ ਦੇ ਨਾਲ ਜਿਹੜਾ ਯੁੱਧ ਰਚਿਆ ਪਾਤਸ਼ਾਹ ਮਹਾਰਾਜ ਜੀ ਨੇ, ਉਹਦੇ ਵਿੱਚ ਤੇਗ ਦਾ ਜੌਹਰ ਵਿਖਾਇਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਫੁੱਲੇ ਨਹੀਂ ਸਨ ਸਮਾਉਂਦੇ। ਕਹਿੰਦੇ, ਅੱਜ ਤੋਂ ਤੁਹਾਡਾ ਨਾਮ ਤਿਆਗ ਮੱਲ ਨਹੀਂ, ਅੱਜ ਤੋਂ ਬਾਅਦ ਤੁਹਾਡਾ ਨਾਮ ਤੇਗ ਬਹਾਦਰ ਹੋਵੇਗਾ। ਤੁਸਾਂ ਨੇ ਬੜੀ ਬਹਾਦਰੀ ਦੇ ਨਾਲ, ਬੜੀ ਦ੍ਰਿੜਤਾ ਦੇ ਨਾਲ, ਬੜੇ ਜੋਸ਼ ਦੇ ਨਾਲ ਤੇਗ ਚਲਾਈ ਏ ਤੇ ਅੱਜ ਤੋਂ ਤੁਹਾਡਾ ਨਾਮ ਤੇਗ ਬਹਾਦਰ ਹੈ। ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਯਾਦ ਰੱਖਿਆ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਨਗਰ ਕੀਰਤਨ ਦਾ ਰੂਟ ਹੈ, ਗੁਰਦਾਸਪੁਰ ਤੋਂ ਸਵੇਰੇ 8 ਵਜੇ ਆਰੰਭਤਾ ਹੋ ਕੇ ਬਾਬਾ ਹਰੀ ਸਿੰਘ ਜੀ ਦੇ ਡੇਰੇ ਤੋਂ ਤੇ ਪਹੁੰਚੇਗਾ ਗੁਰਦੁਆਰਾ ਗੁਰ ਕਾ ਮਹਿਲ। ਰਾਤ ਨੂੰ ਨਿਵਾਸ ਕਾਰ ਸੇਵਾ ਡੇਰਾ ਭੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁੱਖਾ ਜੀ, ਸੁਖਵਿੰਦਰ ਸਿੰਘ ਜੀ ਸੁੱਖਾ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਉਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬੜਾ ਵੱਡਾ ਆਲੀਸ਼ਾਨ ਨਗਰ ਕੀਰਤਨ ਆ ਰਿਹਾ ਹੈ। ਆਪ ਵਡਭਾਗੀ ਹੋ ਸਾਧ ਸੰਗਤ ਜੀ, ਆਪ ਜੀ ਦੇ ਘਰਾਂ ਦੇ ਵਿੱਚੋਂ ਗੁਰੂ ਸਾਹਿਬ ਲੰਘ ਰਹੇ ਨੇ, ਪੰਜ ਪਿਆਰੇ ਲੰਘ ਰਹੇ ਨੇ, ਗੱਤਕਈ ਸਿੰਘ ਲੰਘ ਰਹੇ ਨੇ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੱਤਕਾ ਅਖਾੜਾ ਛਕੱਤਰੀ ਬਾਗ ਵੱਲੋਂ ਸਾਡੇ ਉਸਤਾਦ ਮੱਘਰ ਸਿੰਘ ਜੀ, ਦਾਸ ਦਲੇਰ ਸਿੰਘ ਗੱਤਕਾ ਮਾਸਟਰ ਔਰ ਸਾਰਾ ਟੀਮ ਨਾਲ ਬੱਚੇ ਸਾਰੇ ਜਿਹੜੇ ਬਾਬਾ ਜੀ ਨੇ ਡਿਊਟੀ ਲਾਈ ਨਾਲ ਅਨੰਦਪੁਰ ਸਾਹਿਬ ਤੱਕ ਜਾਣਗੇ। ਇਤਨੇ ਬੱਚੇ ਖੇਡਦੇ ਜਾਣਗੇ। ਸਵੇਰ ਦੇ ਬੱਚੇ ਰਾਤ ਦੇ ਕੱਲ੍ਹ ਪਹੁੰਚੇ ਨੇ। ਮਹਾਰਾਜ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੋ। 350 ਸਾਲਾ ਕੀ ਪਤਾ ਕਦੋਂ ਆਉਣਾ ਕਿ ਕਦੋਂ ਨਹੀਂ ਆਉਣਾ ਮੁੜ ਕੇ, ਕਿਸੇ ਨੇ ਵੇਖਣਾ ਕਿ ਨਹੀਂ ਵੇਖਣਾ। ਇਸੇ ਕਰਕੇ ਵੀ ਸੰਗਤ ਨੂੰ ਬੇਨਤੀ ਹੈ, ਅਪੀਲ ਹੈ, ਆਪਣੇ ਪਰਿਵਾਰਾਂ ਸਮੇਤ ਅਨੰਦਪੁਰ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਈਏ। ਕੋਈ ਭੇਦਭਾਵ ਨਾ ਰੱਖੀਏ। ਇਹ ਸਾਂਝਾ ਪ੍ਰੋਗਰਾਮ ਹੈ, ਸਾਰਿਆਂ ਨੂੰ ਰਲ ਕੇ ਮਨਾਉਣਾ ਚਾਹੀਦਾ। ਕੋਈ ਪਾਰਟੀ ਬਾਜੀ ਨਾ ਰੱਖੋ। ਕੋਈ ਭਾਜੀ ਪਾਰਟੀ ਬਾਜੀ ਤੇ ਬਹੁਤ ਕੰਮ ਖਰਾਬ ਕਰਦੀ ਹੈ। ਤੇ ਸੇਵਾ ਕਰੀਏ, ਸੇਵਾ ਦੇ ਨਾਲ ਹੀ ਜਿਸ ਤਰ੍ਹਾਂ ਮਹਾਂਪੁਰਸ਼ ਸੇਵਾ ਕਰਾਉਂਦੇ ਨੇ, ਜਿਸ ਤਰ੍ਹਾਂ ਸਾਰੇ ਇੰਨਾ ਕੁ ਆਉਂਦੇ ਨੇ, ਸਾਰਿਆਂ ਨੂੰ ਮੈਸੇਜ ਇਹ ਹੈ ਵੀ ਰਲ ਮਿਲ ਕੇ ਸੇਵਾ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਈਏ। ਸਾਰੀ ਸੰਗਤਾਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਪਾਵੇ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਨੂੰ। ਫਤਿਹ।
ਲਾ ਦੇ, ਲਾ ਦੇ ਟਕਾ, ਬੁੱਢਾ ਵੀ ਕਰੂਗਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ। ਬੱਲੇ ਬਾਬਾ ਮਿਸਤਰੀ, ਖਿੱਚ ਕੇ, ਖਿੱਚ ਕੇ। ਅਕਾਲ।
ਸਭ ਤੋਂ ਪਹਿਲਾਂ ਬਹੁਤ ਧੰਨਵਾਦ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸਰਕਾਰ ਬੜੇ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ ਤੇ ਉਹਦੇ ਤਹਿਤ ਜੋ ਜੰਮੂ ਕਸ਼ਮੀਰ ਦੀ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ, ਅਨੰਦਪੁਰ ਸਾਹਿਬ ਜਾਣਾ, ਉਹਦੇ ਸਵਾਗਤ ਵਾਸਤੇ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਅਤੇ ਗਗਨਦੀਪ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪਿੰਡਾਂ ਦੇ ਸੰਗਤ ਰੂਪ ਵਿੱਚ ਸਾਰੀ ਸੰਗਤ ਆਈ ਹੈ। ਨਗਰ ਕੀਰਤਨ ਜੋ ਖੋਖਰ ਫੌਜੀਆਂ ਦੇ ਵਿੱਚ ਪਹੁੰਚਿਆ ਸੀ, ਉਹਦੇ ਸਵਾਗਤ ਵਾਸਤੇ ਸਾਰਾ ਹੀ ਇਲਾਕਾ, ਸਾਰੇ ਸਰਪੰਚ ਸਾਹਿਬਾਨ, ਸਾਰੇ ਮੋਹਤਬਰ ਆਏ ਆ ਤੇ ਬਹੁਤ ਲੋਕਾਂ ਨੂੰ ਚਾਅ ਵਾ ਕਿ ਮਾਲਕ ਨੇ ਸਾਨੂੰ ਦਿਨ ਦਿੱਤਾ ਏ ਕਿ 350 ਸਾਲਾ ਅਸੀਂ ਆਪਣੀ ਜ਼ਿੰਦਗੀ ਵਿੱਚ ਮਨਾਉਣ ਜਾ ਰਹੇ ਹਾਂ ਤੇ ਸਰਕਾਰ ਬਹੁਤ ਵੱਡੇ ਪੱਧਰ ਤੇ ਮਨਾ ਰਹੀ ਹੈ ਤੇ ਅਸੀਂ ਭਗਵੰਤ ਸ੍ਰੀ ਮਾਨ ਜੀ ਦਾ, ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਇਸ ਪੁਰਬ ਨੂੰ ਬੜੇ ਵੱਡੇ ਪੱਧਰ ਤੇ ਮਨਾ ਰਹੇ ਨੇ।
ਮੈਂ ਬਲਾਕ ਪ੍ਰਧਾਨ ਪਰਵਿੰਦਰ ਸਿੰਘ ਭਾਗੋਵਾਲ, ਸਰਪੰਚ ਭਾਗੋਵਾਲ। ਅੱਜ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪਹਿਲੀ ਵਾਰੀ ਇਹ ਉਪਰਾਲਾ ਕੀਤਾ ਹੈ ਔਰ ਅਸੀਂ ਸਾਰੇ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਬਲਵੀਰ ਸਿੰਘ ਪੰਨੂ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਪੂਰੇ ਹਲਕੇ ਦੀ ਟੀਮ ਔਰ ਪੂਰੇ ਹਲਕੇ ਦੀ ਸੰਗਤ ਜਿਹੜੀ ਅੱਜ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਆਈ ਆ। ਤੇ ਵੱਡਾ ਉਪਰਾਲਾ ਜੀ ਸਾਡੀ ਮਾਨ ਸਰਕਾਰ ਦਾ, ਜਿਨ੍ਹਾਂ ਪਹਿਲੀ ਵਾਰ ਸਰਕਾਰ ਦੇ ਵਿੱਚ ਹੁੰਦਿਆਂ ਅੱਜ ਪਹਿਲਾ ਜਿਹੜਾ ਵਾ ਉਪਰਾਲਾ ਕੀਤਾ ਤੇ ਅੱਜ ਮਹਾਰਾਜ ਦਾ ਜਿਹੜਾ ਸ਼ਹੀਦੀ ਪੁਰਬ ਆ, ਇੰਨੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ ਜੋ ਸਰਕਾਰ ਮਨਾ ਰਹੀ ਆ, ਜੋ ਕਸ਼ਮੀਰ ਤੋਂ ਚੱਲਿਆ ਸ੍ਰੀ ਨਗਰ ਕੀਰਤਨ ਸਾਹਿਬ ਅੱਜ ਸਾਡੇ ਪਿੰਡ ਖੋਖਰ ਫੌਜੀਆਂ ਪਹੁੰਚਿਆ। ਸਾਡੀ ਪਿੰਡ ਦੀ ਸੰਗਤ ਨੇ ਬੜਾ ਸਹਿਯੋਗ ਦਿੱਤਾ। ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਫਤਿਹਗੜ੍ਹ ਚੂੜੀਆਂ ਦਾ ਹਲਕਾ ਜਿਹੜਾ ਉਹ ਪਿੰਡ ਖੋਖਰ ਫੌਜੀਆਂ ਅੱਜ ਪਹੁੰਚਿਆ ਸੀ ਤੇ ਸਾਰਿਆਂ ਨੇ ਸੰਗਤ ਦਾ ਬੜੇ ਉਤਸ਼ਾਹ ਦੇ ਨਾਲ ਸਤਿਕਾਰ ਕੀਤਾ ਤੇ ਸੰਗਤਾਂ ਦਾ ਮੈਂ ਸਾਰੇ ਇਲਾਕੇ ਦਾ ਤੇ ਆਪਣੀ ਆਮ ਆਦਮੀ ਪਾਰਟੀ ਦਾ ਤੇ ਹਲਕਾ ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ ਸਾਰੇ।